ਤੂੰ ਇੱਥੇ ਖੜੀ ਬਕਵਾਸ ਕਰੀ ਜਾਂਦੀ ਸੀ। ਆਹ ਦੇਖ ਲੈ, ਅਗਲਿਆਂ ਨੇ ਸਪੈਸ਼ਲ ਮਾਸੀ ਦਾ ਮੁੰਡਾ ਭੇਜਿਆ ਕਾਰਡ ਦੇਣ ਵਾਸਤੇ। ਉਹਨਾਂ ਨੂੰ ਪਤਾ ਵੀ ਕਾਲੂ ਚੌਵੀ ਘੰਟੇ ਸਰਪੰਚ ਦੇ ਨਾਲ ਰਹਿੰਦਾ ਹੈ, ਕਦੇ ਵੀ ਕਾਲੂ ਤੱਕ ਕੰਮ ਪੈ ਸਕਦਾ ਹੈ। ਹੁਣ ਮੇਰਾ ਤਿਆਰ ਹੋ ਕੇ ਵਿਆਹ ਤੇ ਜਾਣਾ ਬਣਦਾ ਹੈ। ਅਗਲੇ ਫੇਰ ਵੀ ਕਾਰਡ ਦੇਣ ਆਏ ਨੇ ਯਾਰ।
ਵੇ ਵਿਆਹ ਤੇ ਤੁਰਦੀ, ਪਹਿਲਾਂ ਰੋਟੀ ਤਾਂ ਖਾ ਲੈ।
ਓਏ ਹੁਣ ਮੈਂ ਆਹ ਭੈੜੀ ਜੀ ਰੋਟੀ ਥੋੜਾ ਖਾਊਂਗਾ, ਇਹ ਰੋਟੀਆਂ ਚੱਕ ਕੇ ਕੁੱਤਿਆਂ ਨੂੰ ਪਾ ਦੇ। ਤੂੰ ਮੇਰਾ ਦਵਾ ਦਵਾ ਕੱਪੜੇ ਕੱਢ, ਮੇਰੇ ਯਾਰਾਂ ਦਾ ਵਿਆਹ ਆ ਗਿਆ, ਉੱਥੇ ਮੈਂ ਸ਼ਾਹੀ ਪਨੀਰ ਖਾਊਂਗਾ, ਮੀਟ ਖਾਊਂਗਾ, ਦਾਰੂ ਪੀਊਂਗਾ, ਆਏ ਹਾਏ ਨਜ਼ਾਰਾ ਆ ਜਾਊਗਾ। ਨਿਕਾਲੋ, ਚੁੱਪ ਕਰਕੇ ਹੁਣ ਗੇਟ ਲਾ ਲਈ, ਮੈਂ ਤਾਂ ਯਾਰਾਂ ਨਾਲ ਦਾਰੂ ਦੂਰੂ ਪੀ ਕੇ ਹੁਣ ਰਾਤ ਨੂੰ ਹੀ ਆਊਂਗਾ।
ਓ ਬਾਈ, ਜਿਹੜਾ ਮੈਂ ਤੈਨੂੰ ਕਾਰਡ ਦੇ ਕੇ ਗਿਆ ਸੀ, ਵਾਪਸ ਦੇ ਮੇਰਾ।
ਕਿਉਂ ਬਈ, ਕੀ ਗੱਲ ਹੋ ਗਈ?
ਗੱਲ ਕੀ ਹੋਣੀ ਐ, ਮੈਂ ਜਦੋਂ ਉਹਨਾਂ ਨੂੰ ਜਾ ਕੇ ਦੱਸਿਆ ਮੈਂ ਕਾਲੇ ਜਿਹੇ ਮੂੰਹ ਵਾਲੇ ਨੂੰ ਕਾਰਡ ਦੇ ਕੇ ਆਇਆ, ਉਹ ਕਹਿੰਦੇ ਉਹ ਤਾਂ ਬੰਦਾ ਹੀ ਬੇਕਾਰ ਹੈ, ਕਾਰਡ ਉਹਦੇ ਗਵਾਂਢੀ ਨੂੰ ਦੇ ਕੇ ਆਉਣਾ ਸੀ, ਉਹਦਾ ਨਾਂ ਵੀ ਕਾਲੂ ਹੈ। ਨਾ ਤੂੰ ਮੈਨੂੰ ਦੱਸਿਆ ਵੀ ਇਹਦਾ ਨਾਂ ਕਾਲੂ ਹੈ, ਮੈਂ ਤਾਂ ਤੈਨੂੰ ਭੁਲੇਖੇ ਨਾਲ ਹੀ ਕਾਰਡ ਦੇ ਗਿਆ।
ਉਹ ਨਾ ਬਈ, ਹੁਣ ਨਹੀਂ ਮੈਂ ਕਾਰਡ ਮੋੜਦਾ, ਹੁਣ ਤਾਂ ਯਾਰ ਮੈਂ ਤਿਆਰ ਹੋ ਗਿਆ, ਹੁਣ ਤਾਂ ਮੈਂ ਵਿਆਹ ਤੇ ਆਊਂਗਾ।
ਚੱਲ ਕੋਈ ਗੱਲ ਨਹੀਂ, ਜੇ ਤੂੰ ਐ ਨਹੀਂ ਨਾ ਮੰਨਦਾ, ਆ ਜਾ, ਤੈਨੂੰ ਗੋਲ ਮੇਜ਼ ਤੇ ਲੰਮਾ ਪਾ ਕੇ ਕੁੱਟਾਂਗੇ।
ਆ ਲੈ ਬਈ ਕਾਰਡ। ਕਾਲੋ, ਰੋਟੀ ਲੈ ਕੇ ਆ, ਵਿਆਹ ਤਾਂ।